ਤੈਨੂੰ ਫਰਕ ਦਾ ਪਤਾ?
ਕੌਡੀ ਦੇ ਉਦੋਂ ਤੇ ਕੌਡੀ 'ਚ ਹੁਣ ਤੇ ਕੌਡੀ 'ਚ ਬਾਹਲਾ ਫਰਕ ਆ। ਉਦੋਂ ਦੀ ਕੌਡੀ ਜੇ ਆਪਾਂ 5 ਸਾਲ ਲੇਟ ਜੰਮੇ ਹੁੰਦੇ, ਜਿਵੇਂ ਆਹ ਹਰਿਆਣੇ ਵਾਲੇ ਕਹਿੰਦੇ ਹਾਰਲੇ ਲੈ ਗਿਆ, ਸਵਿਫਟ ਲੈ ਗਿਆ, ਕਿਤੇ ਕਹਿੰਦੇ ਉਹ ਲੈ ਗਿਆ, ਕੋਈ ਵੀ ਲੈ ਗਿਆ, ਕੋਈ ਵੀ।
ਕੋਈ ਵੀ ਲੈ ਗਿਆ। ਹਾਂ ਹਾਂ ਹਾਂ
ਮੈਂ ਇਹ ਹਰਿਆਣੇ ਵਾਲਿਆਂ ਨੇ ਵੀਰੇ ਛੋਲੇ ਤੇ ਕੁਰਕੁਰੇ ਚੱਬਦੇ ਜਾਇਆ ਕਰਨਾ ਸੀ ਉਧਰ ਨੂੰ, ਤੇ ਨਹੀਂ ਵੀ ਰੋਟੀ ਵੀ ਉਹਨਾਂ ਨੇ ਘਰੇ ਜਾ ਕੇ ਖਾਇਆ ਕਰਨੀ ਸੀ। ਜੇ ਉਦੋਂ ਵਾਲੇ ਪਲੇਅਰ ਹੁਣ ਮੈਂ ਨਹੀਂ ਕਹਿੰਦਾ ਆਪਾਂ ਦੋਨੇ ਹੁੰਦੇ, ਉਦੋਂ ਵਾਲੇ ਪਲੇਅਰ ਦੁੱਲੇ ਹੁਣੀ ਹੁੰਦੇ, ਜਿਵੇਂ ਗਰਲਾਲ ਹੁਣੀ ਹੁੰਦੇ, ਜਿਵੇਂ ਉਹ ਰੰਗੇ ਵਾਲੇ ਭਲਵਾਨ ਹੁਣੀ ਹੁੰਦੇ ਹਨਾ, ਸੱਦੋ ਵਾਲੇ ਕੀਪੇ ਹੁਣੀ ਹੁੰਦੇ, ਤੁਸੀਂ ਤੁਹਾਡੇ ਵਾਲੀ ਟੀਮ ਹੁੰਦੀ।
ਹੂੰ ਤੂੰ ਇੱਕ, ਹਾਂ, ਜਿਹੜੀ ਤੂੰ ਆ ਗੱਲ ਕਹੀ ਆ ਕਿ ਹਾਂ ਟੀਮ ਵਰਕ ਹੁੰਦਾ ਸੀ ਹਨਾ, ਹੁਣ ਟੀਮ ਵਰਕ ਨਹੀਂ ਹੁੰਦਾ।
ਮੈਂ ਇਹ ਨਹੀਂ ਕਹਿੰਦਾ ਵੀ ਆਪਾਂ ਹਾਂ ਟੀਮ ਵਰਕ ਹੁੰਦਾ,
ਪਰ ਇੱਕ ਚੀਜ਼ ਤੂੰ ਨੋਟ ਕੀਤੀ ਆ ਯਾਰ, ਹਰਿਆਣੇ ਦਾ ਕੋਈ ਵੀ ਪਲੇਅਰ ਆ, ਆਪਣੇ ਜਿਹੜੇ ਇੱਧਰਲੇ ਆ ਮਾਲਵੇ ਦੇ, ਇਹ ਆਪਣੇ ਜਿਹੜੇ ਲੋਕਲ ਪਲੇਅਰ ਆ ਉਹਨਾਂ ਤੋਂ ਵੱਧ ਅਹਿਮੀਅਤ ਦੂਜੇ ਪਲੇਅਰ ਨੂੰ ਨਹੀਂ ਦਿੰਦੇ।
ਬਾਹਲੇ ਪਲੇਅਰ ਦਿੰਦੇ ਆ। ਉਦੋਂ ਆਏ ਹੁੰਦਾ ਸੀ ਦੁਆਬੇ ਦੀ ਟੀਮ ਜਾਂ ਮਾਲਵੇ ਦੀ ਮਨ ਮਰਾਉਣ ਤਾਂ ਖੇਡਦੇ ਹੀ ਆਪਾਂ ਵੀ ਜਿੱਤ ਨਾ ਜਾਣਾ ਆਪਣੇ ਏਰੀਏ ਚ ਆ ਕੇ।
ਹਾਂ ਹਾਂ, ਤੇ ਤੂੰ
ਹੁਣ ਤਾਂ ਲਿਆ ਕੇ ਜਿਤਾਉਂਦੇ ਆ ਯਾਰ ਬੰਦੇ, ਮੈਂ ਦੇਖਿਆ।
ਇਹ ਸੋਚ ਵੀ ਮੈਂ ਹਜੇ ਵੀ ਗੱਲ ਕਰਦਾ ਹੁੰਦਾ ਆਪਣੇ ਏਰੀਏ 'ਚ ਸਭ ਤੋਂ ਪਹਿਲਾਂ ਨਾ ਮੇਰੇ ਹਿਸਾਬ ਨਾਲ ਜਿੱਥੋਂ ਮੈਂ ਸੋਚਿਆ ਧਨਵੰਤ ਸਾਫੂ ਵਾਲੀਆਂ ਨਾ ਹੁੰਦਾ ਮੁੰਡਾ ਖੇਡਦਾ, ਉਹਨੇ ਉਧਰਲੇ ਦੁਆਬੇ ਵਾਲੇ ਪਲੇਅਰ ਲਿਆ ਕੇ ਨਾ ਇੱਧਰ ਖੇਡਣ ਲਾਏ ਆ ਹਨਾ।
ਹਾਂ ਹੂੰ
ਤੇ ਚਲੋ ਆਪਣਾ ਇਹ ਹੁੰਦਾ ਸੀਗਾ ਵੀ ਭੈਣ ਚੋਦ ਜਦੋਂ ਆ ਕੇ ਜਦੋਂ ਘਰੇ ਹੀ ਬੰਦਾ ਬੁੱਕ ਗਿਆ ਫਿਰ ਜ਼ਿੰਦਗੀ ਕਾਹਦੀ ਰਹਿ ਗਈ ਆ, ਹੈ।
ਉਹੀ ਗੱਲ। ਹਾਂ ਜਲਦੀ ਕਾਹਦੀ ਸੁੱਖੇ ਸਾਖੇ ਪੜਾ ਲੈਣੇ, ਦੰਦੀਆਂ ਵੜ ਵੜ ਖਾ ਜਾ ਕਰਨਾ ਇਹਨਾਂ ਨੂੰ। ਸੁੱਖੇ ਪੜਾ ਲੈਣੇ, ਹੁਣ ਸੁੱਖਾ ਪੜਾ ਲੈਣਾ ਮਾੜਾ ਜੀ।
ਹਾਂ, ਮੈਂ ਤੁਹਾਨੂੰ ਦੱਸਦਾ ਸੁੱਖੇ ਦੀ ਗੱਲ ਸੁਣ ਲਾ।
ਹਾਂ
ਇਹਨਾਂ ਨਾ ਮੇਰੇ ਨਾ ਉਮਰਾ ਨਗਰ ਟੂਰਨਾਮੈਂਟ ਸੀਗਾ ਤੇ ਸਾਡੇ ਨਾ ਅਕੈਡਮੀ ਵਾਲੇ ਕਹਿੰਦੇ ਮੈਂ ਪ੍ਰੈਕਟਿਸ ਤੋਂ ਕਰਦੇ ਨੇ ਨਾਰਮਲ ਆਏ, ਮੈਂ ਨਾਰਮਲ ਆਇਆ ਪ੍ਰੈਕਟਿਸ ਸੀ ਉਦੋਂ ਆਇਆ ਸੀ ਬਾਹਰੋਂ ਆ ਕੇ ਪ੍ਰੈਕਟਿਸ ਸਾਡੀ ਹੋਈ ਨਹੀਂ ਪੂਰੀ।
ਹਾਂ
ਤੇ ਮੈਂ ਨਾ ਐ ਕਰਕੇ ਤੇ ਮੈਨੂੰ ਉਹਦੇ ਉਮਰਾ ਨਗਰ ਟੂਰਨਾਮੈਂਟ ਆ ਖੇਡਣਾ ਡੀਵੀ ਸਾਹਿਬ, ਤੇ ਮੈਂ ਚਾਰ ਕੁ ਟੂਰਨਾਮੈਂਟ ਖੇਡ ਕੇ ਫਿੱਟ ਹੋ ਜਾਂਦਾ। ਤੈਨੂੰ ਪਤਾ ਕਿਉਂਕਿ ਆਪਣੀ ਪਹਿਲਾਂ ਦੀ ਪੁਰਾਣੀ ਮਿਹਨਤ ਵਧੀਆ ਸੀ, ਮਹਾਰਾਜ ਦੀ ਕਿਰਪਾ ਹੀ, ਖੁਰਾਕ ਵਧੀਆ ਸੀ ਹਨਾ।
ਹਾਂ ਹਾਂ ਪੁਰਾਣੀ ਮਿਹਨਤ ਬਹੁਤ।
ਜਦੋਂ ਆਪਾਂ ਕੌਡੀ ਤੇ ਹੋ ਗਏ ਕੌਡੀ ਤੇ ਹੋ ਜਾਂਦੇ ਸੀਗੇ।
ਕੌਡੀ ਤੇ ਹੋ ਜਾਂਦੀ।
ਹਾਂ, ਤੇ ਜੇ ਆਪਾਂ ਵਿਆਹ ਸ਼ਾਨਾ ਕਰਦੇ ਆ ਫੰਕਸ਼ਨ ਫੰਕਸ਼ਨ ਤੇ ਆ।
ਹੁਣ ਤਾਂ
ਤੇ ਜਦੋਂ ਹੋ ਗਏ ਤੇ ਮੈਚ ਆ ਗਿਆ ਭਰਾਵਾ। ਪਹਿਲਾਂ ਜਦੋਂ ਮੈਚ ਖੇਡੇ ਨਾ ਉੱਥੇ ਤੇ ਇਹ ਸੁੱਖਾ ਨੇ ਵੀ ਆਹ ਜਾਫੀ ਆ, ਮੈਂ ਕਿਹਾ ਅੱਛਾ। ਤੇ ਇਹ ਕੰਨੀ ਜੇ ਖੜਾ, ਮੈਂ ਟੱਚ ਲਾਇਆ, ਚਲ ਮੇਰੇ ਨਾਲ ਭਿੜਿਆ ਵਿਚਾਰਾ, ਵਧੀਆ ਟੌਪ ਤੇ ਸੀ ਆਪਦਾ ਬਣ ਗਿਆ ਢੇਰੀ ਦੇ।
ਹਾਂ ਸੁੱਖਾ ਬਹੁਤ ਵਧੀਆ ਹੈ।
ਹਾਂ, ਇਹ ਮੈਚ ਨਾ ਮੁੜ ਕੇ 10 ਦੇ ਵਿੱਚ ਖੇਡਿਆ। ਮੈਨੂੰ ਇਹ ਸੀਗਾ ਮੈਂ ਸੁੱਖੇ ਨੂੰ ਹਰੇਕ ਟੱਚ ਸੁੱਖੇ ਨੂੰ ਕਰਕੇ ਬਾਹਰ ਕੱਢ ਕੇ ਕਰੀ ਜਾਵਾਂ, ਸਾਡੇ ਮੋਠੇ ਦੀ ਘੱਟ ਫੜੇ ਗਏ, ਅਸੀਂ ਮੀਰੀ ਪੀਰੀ ਹਰਾਤੀ।
ਹੂੰ
ਯਾਨੀ ਕਿ ਉਦੋਂ ਮੀਰੀ ਪੀਰੀ ਨੇ ਸਾਡੇ ਜੇ 7 ਮੈਚ ਲੱਗੇ ਨਾ, ਸੱਤੇ ਸਾਨੂੰ ਹਰਾ ਕੇ ਗਈ ਸੀ। ਪਹਿਲਾ ਮੈਚ ਉਹਦੇ ਮੈਂ ਖੇਡ ਕੇ ਹਰਾਇਆ ਸੀ ਤੇ ਉਹ ਸਾਰੇ ਨੂੰ ਗਾਲਾਂ ਕੱਢਣ ਲੱਗੇ ਸੁੱਖੇ। ਸੁੱਖਾ ਮੇਰੇ ਨਾਲ ਦਾਅ ਚ ਖੇਡਣ ਲੱਖੇ ਨਾ, ਆਂਦਾ ਬਾਈ ਯਾਰ ਸਹੁੰ ਲੱਗੇ ਭੈਣ ਚ ਮੈਨੂੰ ਤਾਂ ਕਲੱਬ ਵਾਲਿਆਂ ਤੋਂ ਗਾਲਾਂ ਪੈ ਗਈਆਂ, ਆਂਦਾ ਭੈਣ ਚ ਤੂੰ ਆਏ ਉਹਦੇ, ਆਂਦਾ ਮੈਨੂੰ ਆਏ ਸੀ ਮੈਂ ਗੁਰਜੀਤ ਫੜਾਂ।
ਉਹਨਾਂ ਟਾਈਮਾਂ 'ਚ ਮੀਰੀ ਪੀਰੀ ਦੀ ਟੀਮ ਉਹਦੇ ਦੁੱਲਾ, ਸੰਦੀਪ, ਕਾਲਾ ਮੀਆਂ ਮਿੰਡੀਆ ਤੇ ਉਹ ਲੱਖਾਂ ਕੇ ਪਟਿਆ ਡਾਲੀ, ਪੂਰੇ ਟੌਪ ਦੇ ਛੇ ਰੇਡਰ ਹੁੰਦੇ ਉਹਨਾਂ ਟਾਈਮਾਂ ਹਰ ਇੱਕ ਟੀਮ 'ਚ ਟੌਪ ਦੇ ਛੇ ਰੇਡਰ।
ਹਾਂ ਹਾਂ, ਤਾਂ ਯਾਰ ਹਾਂ ਯਾਰ ਉਦੋਂ ਕੀ ਸੀਗਾ, ਕਬੱਡੀ ਰੇਡਰ 6 ਪਾਂ ਦੀ ਹੁਣ 5 ਹੋਣ, ਪਰ ਰੌਲਾ ਇੱਕ ਸੀ, ਕਬੱਡੀ 3 ਪਾਉਂਦੇ ਸੀ, ਹਾਫ ਟਾਈਮ ਤੋਂ ਬਾਅਦ 2 ਹੀ ਰਹਿ ਜਾਂਦੇ ਸੀ।
ਹੁਣ ਤਾਂ ਕੌਡੀ ਨਹੀਂ ਪੈਂਦੀ ਰੇਡਰ ਦਾ ਉਹਨਾਂ 'ਚ। ਉਹਦੇ ਤਿੰਨ ਹੀ ਸੀ, ਉਹਦੇ ਤਿੰਨ ਹੀ ਦੋ ਹੀ ਰਹਿ ਜਾਂਦੇ ਸੀ।
ਕਈ ਵਾਰੀ ਭੈਣ ਚੋਦ ਇਹੋ ਜਿਹਾ ਟਾਈਮ ਆ ਜਾਂਦਾ ਮਗਰਲੇ 7 ਮਿੰਟ ਕੱਲਾ ਰੇਡਰ ਹੀ ਖੜ ਜਾਂਦਾ ਸੀ।
ਹਾਂ, ਕੱਲਾ ਖੜ ਜਾਂਦੇ।
ਹਾਂ, ਪਰ ਟਾਈਮ ਹੁੰਦਾ।
ਹੁਣ ਤਾਂ ਤੈਨੂੰ ਮੈਂ ਟਾਈਮ ਦੱਸਦਾ।
ਹਾਂ
ਹੁਣ ਦੇ ਟਾਈਮ 'ਚ ਯਾਰ ਮੈਂ ਕਮੇਟੀਆਂ ਨੂੰ ਮੈਂ ਇਹ ਚੀਜ਼ ਕਹਿ ਰਿਹਾ ਵਾਂ, ਕਮੇਟੀਆਂ ਵਾਲੇ ਵੀਰ ਧਿਆਨ ਦੇਣ, ਪਲੇਅਰਾਂ ਦੇ ਅਕਾਊਂਟ 'ਚ ਐਵੇਂ ਨਾ 80,000 ਪਾਤਾ, 90,000 ਪਾਤਾ, ਨਵੇਂ ਪਲੇਅਰਾਂ ਨੂੰ ਧਿਆਨ ਦਿਓ ਤੁਸੀਂ।
ਯਾਰ, ਮੈਂ ਫਿਰ ਉਹੀ ਗੱਲ ਆ, ਫਿਰ ਤੇਰੀ ਗੱਲ ਉਹੀ ਆ ਗਈ।
ਹਾਂ, ਉਹ ਪਲੇਅਰ ਆਉਂਦਾ ਆ ਕੇ ਹਰ ਕੇ ਤੁਰ ਜਾਂਦਾ।
ਆਪਾਂ ਨਹੀਂ, ਹਾਂ
ਹੁਣ ਇੱਕ ਟੂਰਨਾਮੈਂਟ ਦੀ ਸਟੋਰੀ ਦੱਸਦਾ ਗੁਰਜੀਤ, ਇੱਕ ਟੂਰਨਾਮੈਂਟ ਦੀ ਤਖਤਪੁਰੇ ਦੀ, ਉੱਥੇ ਇੱਕ ਪਲੇਅਰ ਆਇਆ, ਮੈਂ ਨਾਂ ਨਹੀਂ ਆਪਾਂ ਨਾਂ ਕਾਹਨੂੰ, ਆਪਣੇ ਭਰਾ ਹੀ ਆ ਕਬੱਡੀ ਵਾਲੇ ਵੀ, ਨਾਂ ਕਾਹਨੂੰ ਲੈਣਾ।
ਹਾਂ ਹਾਂ
ਪਹਿਲਾਂ ਤਾਂ 50,000 ਉਹਨਾਂ ਤੋਂ ਲੈ ਗਿਆ ਉਹ, ਹਨਾ, ਉਹਨਾਂ ਦੀ ਖੇਡ ਕੇ ਹਰ ਕੇ ਕਮੇਟੀ ਨੇ ਪੈਸੇ ਪਾਏ।
ਹਾਂ ਹਾਂ ਹਾਂ।
ਉਦੋਂ ਬਾਅਦ ਦੂਜੇ ਥਾਂ ਜਾ ਕੇ 50,000 ਉੱਥੋਂ ਲੈ ਗਿਆ, ਉੱਥੇ ਪਹਿਲਾਂ ਮੈਂ ਕਰ ਗਿਆ, ਤਖਤਪੁਰੇ ਪਹਿਲਾਂ ਮੈਂ ਕਰ ਗਿਆ, ਤੇ ਉਹ ਬੰਦਾ ਲੱਖ ਨਾਮ, ਲੱਖ ਨਾਮ, ਤੇ ਉਹ ਬੰਦਾ ਲੱਖ ਬਣਾ ਗਿਆ।
ਇਹ ਫਿਰ ਗੱਲ ਤਾਂ ਉਹੀ ਆ ਗਈ ਨਾ, ਮੈਂ ਤੈਨੂੰ ਉਹੀ ਕਹਿਣਾ, ਆਪਾਂ ਸੀਗੇ, ਤੁਸੀਂ ਖੇਡਦੇ ਸੀਗੇ, ਆ ਭੋਲੇ ਆ ਗਿਆ ਹੁਣ ਬਿੱਟੂ, ਚੱਲ ਟੀਮ ਪਲੇਅਰਾਂ ਨੂੰ ਖੜਾਉਂਦਾ ਯਾਰ ਵਧੀਆ ਹਨਾ, ਚਲ ਉਹਨਾਂ ਨੂੰ ਪੈਸੇ ਦਉਂਦਾ, ਗੁੱਡ ਆ, ਕੋਈ ਚੱਕਰ ਨਹੀਂ।
ਹਾਂ, ਵਧੀਆ ਗੁੱਡ।
ਉਹ ਬੰਦੇ ਤੋਂ ਅੱਜ ਵੀ ਪੁੱਛ ਲਿਓ, ਆਪਾਂ ਨੂੰ ਫੋਨ ਕਰ ਦਿੰਦਾ ਬਾਈ ਖੇਡਣਾ, ਤੈਨੂੰ ਮੈਂ ਫੋਨ ਕਰਨਾ ਪੱਪੂ ਖੇਡਣਾ, ਤੇ ਕਿਸੇ ਨੂੰ ਫੋਨ ਕਰਨਾ, ਆਪਾਂ ਕੀ ਕਰਦੇ ਬਾਈ ਆ ਗਏ, ਕੋਈ ਪੈਸੇ ਦੀ ਗੱਲ ਹੁੰਦੀ ਸੀ।
ਹੂੰ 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 ਆ ਗਏ। ਆ ਜਦੋਂ ਹੁਣ ਤੂੰ ਭੋਲੇ ਵਾਲੇ ਬਿੱਟੂ ਦੀ ਗੱਲ ਕੀਤੀ ਆ, ਮੈਂ ਸਟੋਰੀ ਦੱਸ, ਉਹ ਬੰਦੇ ਨੂੰ ਪੁੱਛ ਵੀ ਲਵਾਂ, ਇੰਟਰਵਿਊ 'ਚ ਵੀ ਕਹਿੰਦਾ ਇਹ ਗੱਲ।
ਹਾਂ ਹਾਂ,
ਉਹ ਬੰਦੇ ਨੂੰ, ਉਹ ਬੰਦਾ ਬੱਸ ਤੇ ਲੈਣ ਆਇਆ ਸੀ ਮੈਨੂੰ ਪਿੰਡੋਂ ਆਪੇ ਰਿਓ, ਕਹਿੰਦਾ ਬਾਈ ਮੇਰੇ ਪਤਾ ਨਹੀਂ ਕਿੱਥੇ ਮੈਚ ਸੀ, ਹੁਣ ਬਹੁਤ ਟਾਈਮ ਹੋ ਜਾਂਦਾ।
ਤੇ ਫੇਰ ਦੱਸ
ਕਹਿੰਦਾ ਬਾਈ ਬੱਸ ਤੇ ਚੜ ਕੇ ਮੈਨੂੰ ਮੇਰੇ ਪਿੰਡ ਆਇਆ ਘਰੇ, ਕਹਿੰਦਾ ਪੱਪੂ ਵੀਰੇ ਤੈਨੂੰ ਬੰਦਾ ਜੋ ਚੱਲ ਕੇ ਹੀ ਆ ਗਿਆ, ਆਪਾਂ ਕਹਿੰਦੇ, ਕਹਿੰਦਾ ਜਾਣਾ ਪੈਣਾ।
ਮੇਰੇ ਨਾਲ ਵੀ ਐਂ ਹੋਈ ਆ। ਹਾਂ ਹਾਂ ਯਾਰ, ਉਹ ਅੱਜ ਵੀ ਸਿਫਤ ਕਰਦਾ
ਮੈਂ ਕੋਈ ਗੱਲ ਨਹੀਂ ਬਿੱਟੂ, ਬਿੱਟੂ ਮੈਂ ਚਾਰ ਦਿਨ ਗਿਆ ਤੇ ਨਾਲ ਉਹਨੂੰ ਮੈਚ ਜਿੱਤ ਕੇ ਤੈਨੂੰ ਅੱਜ ਵੀ ਇੰਟਰਵਿਊ ਬਿੱਟੂ ਭੋਲੇ ਵਾਲੀ ਨੂੰ ਪੁੱਛ ਲਿਓ ਵੀ ਪੱਪੂ ਦੇ ਘਰੇ ਤੋਂ ਬੱਸ ਚੜ ਕੇ ਗਿਆ ਸੀ ਕਿ ਨਹੀਂ ਗਿਆ ਸੀ।
ਯਾਰ। ਮੈਂ ਤੇਰੀ ਉਹੀ ਗੱਲ ਆ, ਤੇਰੀ ਗੱਲ ਨਾਲ ਤਾਂ ਹੀ ਮੈਂ ਤੇਰੇ ਕੋਲ ਗੱਲ ਤੋਰੀ ਆ ਨਾ, ਤੂੰ ਮੇਰੇ ਕੋਲ ਪਹਿਲਾਂ ਗੱਲ ਕੀਤੀ ਸੀ ਤੇ ਬਿੱਟੂ ਨਾਲ ਨਾ ਮੇਰੀ ਅੱਗੇ ਵੀ ਉੱਤੇ ਗੱਲ ਹੋਈ ਸੀ ਇਹ ਟੂਰਨਾਮੈਂਟ ਤੇ, ਮੈਂ ਇਹ ਕਾਲੇ ਬਾਗੜੀਆਂ ਦੇ ਪਿੰਡ, ਮੈਨੂੰ ਕਹਿੰਦਾ ਵੀ ਹਾਂ, ਮੈਨੂੰ ਕਹਿੰਦਾ ਵੀ ਐਂ ਕਰਕੇ ਬਾਈ ਯਾਰ ਮੈਂ ਬੰਦੇ ਖੜਾਉਣਾ ਦਾ ਕੋਈ ਚੱਕਰ ਨਹੀਂ।
ਬੰਦਾ ਬਹੁਤ ਵਧੀਆ ਬਿੱਟੂ, ਵਧੀਆ ਇਨਸਾਨ।
ਉਹਨੇ ਉਹ ਨਾ ਸ਼ੀਲੂ ਹੋਰੀ ਆ ਗਏ ਐਂ ਕਰਕੇ ਹੋਰ ਪਲੇਅਰਾਂ ਨੂੰ ਦੱਸਣ ਲੱਗ ਗਿਆ, ਆਂਦਾ ਵੀ ਇਹ ਪਲੇਅਰ ਆ, ਇਹਨਾਂ ਨੂੰ ਫੋਨ ਕਰੀਦਾ ਸੀ ਬਈ ਖੇਡਣ ਆਉਣਾ, ਆ ਕੇ ਆਂਦਾ ਬਈ ਐ ਨਹੀਂ ਕਦੇ ਕਿਹਾ ਸੀ ਬਈ ਕਿੰਨੇ ਪੈਸੇ ਦੇਂਗਾ, ਕੀ ਕਰੇਗਾ, ਤੇਲ ਦੇਂਗਾ ਕਿ ਨਹੀਂ ਭਲਾ ਦੀ, ਪਰ ਵੀ ਹਾਰ ਕੇ ਵੀ ਉੱਠ ਜਾਣ ਤਾਂ ਵੀ ਨਹੀਂ, ਪਰ ਹਾਰ ਕੇ ਗਏ ਨਹੀਂ ਕਿਤੇ।
ਹਾਂ, ਉਹ ਕਹਿੰਦਾ ਬੰਦਾ ਕਹਿੰਦਾ, ਹਾਂ ਕਹਿੰਦਾ
ਆਂਦਾ ਭੈਣ ਤੋਂ ਕਿਸਮਤ ਹੀ ਇਹ, ਜੇ ਲਾਲਾ ਜੋ ਤਕੜੇ ਹੀ ਬਾਹਲੇ ਸੀ ਵੀ ਜਿੱਤ ਕੇ ਜਾਣਾ ਹੁੰਦਾ ਸੀ, ਪਤਾ ਹੀ ਆ ਕੇ ਜਿੱਤ ਕੇ ਜਾਣਾ।
ਗਏ ਨਹੀਂ ਉਹ ਤਾਂ ਯਾਰ ਜਿਵੇਂ ਅੱਜ ਹੁਣ ਕਮੈਂਟਰੀ ਵਾਲਾ ਕਹਿੰਦੇ ਸੀ, ਜਦੋਂ ਪਲੇਅਰ ਉਹ ਭਿੜਦੇ ਸੀ ਨਾ, ਇੱਕ ਤਰ੍ਹਾਂ ਦਾ ਸਾਹ ਹੀ ਭਿੜਦੇ ਸੀ ਉਦੋਂ, ਹਰ ਇੱਕ ਟੀਮ 'ਚ ਪੂਰੇ ਟੌਪ ਦੇ ਪਲੇਅਰ ਹੁੰਦੇ ਸੀ।
ਸਾਣ ਭਿੜਦੇ ਸੀ, ਇੱਕ ਚੀਜ਼ ਨੋਟ ਕੀਤੀ ਆ।
ਬਠਿੰਡਾ ਵਾਲਾ ਗੁਰਲਾਲ, ਜਾਦੂ, ਗੁਲਜ਼ਾਰ ਨੂੰ ਸਾਰੇ ਜਾਫੀ ਦੇ ਲਾ, ਰੰਗਿਆਂ ਵਾਲੇ ਭਲਵਾਨ ਨੂੰ ਕਾਲਖ ਦੇ ਲਾ, ਥੋਡੀ ਟੀਮ ਦੇ ਲਾ ਡੀਪੀ ਦੀ, ਸਾਡੀ ਦੇ ਲਾ ਚੈਨੇ ਵਾਲੀ ਦਰਜੀ ਤਲਵਾਰ ਕਲੱਬ, ਤੇ ਫਿਰ ਮੀਰੀ ਪੀਰੀ ਦੇਖ ਲਾ ਤੂੰ, ਫਿਰ ਅਜੇ ਰਾਣਾ ਸਾਹਿਬ ਦੇ ਸੱਦਣੇ ਚੀਪੇ ਹੋਣੀ, ਉਹ ਟੀਮਾਂ ਬੜੀਆਂ ਤਗੜੀਆਂ ਹੁੰਦੀਆਂ ਸੀ ਉਦੋਂ।
ਹਾਂ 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 ਹਾਂ, ਮੇਰੀ ਵੀ ਆ ਦੇਖੋ ਤਾਂ ਰਾਣਾ ਸਾਹਿਬ ਲਾਲਾ। ਮੈਂ ਤੈਨੂੰ ਉਹੀ ਦੱਸਦਾ, ਉਦੋਂ ਕੀ ਸੀ ਜਿਹੜੇ ਪਲੇਅਰ ਸੀਗੇ ਤਕੜੇ ਦੀ ਨਹੀਂ ਗੱਲ, ਜੱਫੇ ਕਿੰਨੇ ਉਹਦੇ ਸਾਰੇ ਟੂਰਨਾਮੈਂਟ 'ਚ 20 5 20 ਚ ਤਿੰਨ ਤੋਂ ਜਿਹੜੀ ਇਹ ਟੀਮ ਪੰਜ ਜੱਫੇ ਲਾਉਂਦੀ ਸੀ ਨਾ, ਉਹ ਟੀਮ ਇਹ ਹੁੰਦੀ ਸੀ ਪੱਕਾ ਫਾਈਨਲ ਦਾ ਕੱਪ ਆ।
ਹਾਂ ਹਾਂ, ਪੰਜ ਜਫੇ ਲੱਗਦੀ ਉਹ ਜਿੱਤ ਜਾਂਦੇ ਹਾਂ,
ਇਦਾਂ ਹੀ ਹੁੰਦਾ ਸੀਗਾ। ਮੈਂ ਆਪਦੇ ਹੁਣ ਵੀ ਕਹਿਣਾ, ਤੇ ਮੈਂ ਉਦੋਂ ਇਹ ਮੰਨਦੇ ਸੀ ਬਾਈ ਮੈਂ ਰੇਡਰ ਟੌਪ ਦਾ ਰਿਹਾ, ਕੋਈ ਵੀ ਇਹ ਪੱਪੂ ਨੂੰ ਪਤਾ ਹੀ ਆ, ਜੇ ਮੈਂ ਕੌਡੀਆਂ ਪਾਈ ਜਾਣਾ ਸਾਰੀਆਂ ਦਿਹਾੜੀਆਂ, ਮੈਨੂੰ ਬਾਈ ਇੱਕ ਜੱਫਾ ਮਾਫ ਆ, ਜੇ ਦੂਜਾ ਲੱਗ ਗਿਆ ਅਗਲਾ ਨੇ ਗਲਤੀ ਨਾਲ ਲੱਗ ਗਿਆ ਬੰਦਾ ਨਾ ਬੰਦਾ ਪਤਾ ਉਹ ਦੇਖੀ ਕਹਿੰਦੇ ਇਹ ਥੋੜਾ ਅਨਫਿੱਟ ਆ।
ਬਾਈ ਜੇ ਉਹ ਮੈਂ ਦੱਸਦਾ, ਜੇ ਉਹਨਾਂ ਟਾਈਮਾਂ 'ਚ ਆਹ ਚੀਜ਼ ਹੁੰਦੀ ਨਾ, ਕੈਮਰੇ YouTube ਤੇ ਹੈਂਗ ਹੋ ਜਾ ਕਰਨੀ, ਹੈਂਗ। ਮੈਂ ਦੱਸਦਾ ਵੀ ਹੈਂਗ ਹੋ ਜਾ ਕਰਨੀ, ਉਹਨਾਂ ਟਾਈਮਾਂ 'ਚ ਉਹ ਪਲੇਅਰ ਜਦੋਂ ਇਹ ਟੀਮਾਂ ਖੇਡਦੀਆਂ ਸੀ, ਮੀਰੀ ਪੀਰੀ, ਕਾਲਖ, ਰਾਣਾ ਸਾਹਿਬ, ਹਰਜੀਤ ਤਲਵਾਰ ਕਲੱਬ ਆ, ਮੱਖਣ ਡੀਪੀ ਦੀ ਟੀਮ।